ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ, ਉਹਨਾਂ ਦੀ ਬਾਡੀ। ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਵੀ ਕੋਈ ਮੈਡਮ, ਇਹਦੇ ਰਿਟਾਇਰਮੈਂਟ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਠੀਕ ਹੈ, thank. ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ, ਉਹਨਾਂ ਦੀ ਬਾਡੀ। ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਵੀ ਕੋਈ ਮੈਡਮ, ਇਹਦੇ ਰਿਟਾਇਰਮੈਂਟ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ, ਉਹਨਾਂ ਦੀ ਬਾਡੀ। ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਵੀ ਕੋਈ ਮੈਡਮ, ਇਹਦੇ ਰਿਟਾਇਰਮੈਂਟ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਠੀਕ ਹੈ, thank. ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ, ਉਹਨਾਂ ਦੀ ਬਾਡੀ। ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਵੀ ਕੋਈ ਮੈਡਮ, ਇਹਦੇ ਰਿਟਾਇਰਮੈਂਟ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ, ਉਹਨਾਂ ਦੀ ਬਾਡੀ। ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਵੀ ਕੋਈ ਮੈਡਮ, ਇਹਦੇ ਰਿਟਾਇਰਮੈਂਟ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਠੀਕ ਹੈ, thank. ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ PHG ਦੇ, ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ 'ਤੇ ਉਹਨਾਂ ਦੀ ਬਾਡੀ, ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬਰੋਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਇਹਦੀ ਕੋਈ ਮੈਡਮ, ਇਹਦੇ ਰਿਟਾਇਰਮੈਂਟ 'ਚ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ ਥੋੜ੍ਹਾ ਜਿਹਾ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।